ਦੋਸਤੋ, ਕੀ ਤੁਸੀਂ ਜਾਣਦੇ ਹੋ ਭਾਰਤ ਵਿੱਚ ਸੱਜੇ ਪਾਸੇ ਕਿਉਂ ਚਲਾਈ ਜਾਂਦੀ ਹੈ ਗੱਡੀ ਅਤੇ ਇਸ ਦਾ ਗੁਲਾਮੀ ਨਾਲ ਕੀ ਜੁੜਿਆ ਹੈ ਕਾਰਨ? ਜਾਣ ਕੇ ਹੈਰਾਨ ਹੋ ਜਾਓਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਦੋਸਤੋ, ਭਾਰਤ ਵਿੱਚ ਰਹਿਣ ਵਾਲਾ ਵਿਅਕਤੀ ਜਦੋਂ ਅਮਰੀਕਾ ਵਰਗੇ ਦੇਸ਼ ਵਿੱਚ ਜਾਂਦਾ ਹੈ ਤਾਂ ਉੱਥੇ ਗੱਡੀਆਂ ਚਲਾਉਣ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦਾ ਕਾਰਨ ਕਾਰਾਂ ਦੇ ਸਟੀਅਰਿੰਗਾਂ ਦੀ ਸਥਿਤੀ ਹੈ। ਦਰਅਸਲ ਅਮਰੀਕਾ ਵਿੱਚ ਕਾਰਾਂ ਦੀ ਸਟੀਅਰਿੰਗ ਖੱਬੇ ਪਾਸੇ ਹੁੰਦੀ ਹੈ, ਜਦੋਂ ਕਿ ਭਾਰਤ ਵਿੱਚ ਇਹ ਸੱਜੇ ਪਾਸੇ ਹੁੰਦੀ ਹੈ। ਆਓ ਹੁਣ ਸਮਝੀਏ ਕਿ ਜਦੋਂ ਦੁਨੀਆ ਦੇ ਕਈ ਦੇਸ਼ਾਂ ਵਿੱਚ ਕਾਰਾਂ ਦਾ ਸਟੀਅਰਿੰਗ ਖੱਬੇ ਪਾਸੇ ਹੁੰਦਾ ਹੈ ਤਾਂ ਭਾਰਤ ਵਿੱਚ ਇਹ ਸੱਜੇ ਪਾਸੇ ਕਿਉਂ ਹੁੰਦਾ ਹੈ ਅਤੇ ਇਸ ਦਾ ਇਤਿਹਾਸ ਗੁਲਾਮੀ ਨਾਲ ਕਿਵੇਂ ਜੁੜਿਆ ਹੋਇਆ ਹੈ। ਦੋਸਤੋ, ਭਾਰਤ ਲੰਬਾ ਸਮਾਂ ਅੰਗਰੇਜ਼ਾਂ ਦਾ ਗੁਲਾਮ ਰਿਹਾ ਹੈ। ਇਸ ਸਮੇਂ ਦੌਰਾਨ ਦੇਸ਼ ਵਿੱਚ ਬਹੁਤ ਸਾਰੀਆਂ ਚੀਜ਼ਾਂ ਬਦਲੀਆਂ ਜੋ ਅੱਜ ਵੀ ਕਾਇਮ ਹਨ। ਇਹਨਾਂ ਵਿੱਚੋਂ ਇੱਕ ਹੈ ਟ੍ਰੈਫਿਕ ਨਿਯਮ ਅਤੇ ਗੱਡੀਆਂ ਦੇ ਸਟੀਅਰਿੰਗ ਦੀ ਜਗ੍ਹਾ। ਦਰਅਸਲ ਜਦੋਂ ਬਰਤਾਨੀਆ ਦੀ ਸੜਕਾਂ 'ਤੇ ਬੱਗੀਆਂ ਚਲਾਈਆਂ ਜਾਂਦੀਆਂ ਸਨ ਤਾਂ ਗੱਡੀਆਂ ਦਾ ਡਰਾਈਵਰ ਖੱਬੇ ਪਾਸੇ ਘੋੜੇ 'ਤੇ ਬੈਠਦਾ ਸੀ। ਅਜਿਹਾ ਇਸ ਲਈ ਹੁੰਦਾ ਸੀ ਤਾਂ ਕਿ ਸਾਹਮਣੇ ਤੋਂ ਆਉਣ ਵਾਲੀ ਬੱਗੀ ਬਹੁਤ ਨੇੜਿਓਂ ਲੰਘੇ ਤੇ ਜਦੋਂ ਬੱਗੀਆਂ ਲੰਘਦੀਆਂ ਤਾਂ ਦੋਵੇਂ ਪਾਸੇ ਨਜ਼ਰ ਰੱਖੀ ਜਾ ਸਕੇ। ਇਸ ਤੋਂ ਬਾਅਦ ਜਦੋਂ ਮੋਟਰ ਕਾਰਾਂ ਬਰਤਾਨੀਆ 'ਚ ਆਈਆਂ ਤਾਂ ਆਦਤ ਦੇ ਅਨੁਸਾਰ ਗੱਡੀਆਂ ਦਾ ਸਟੀਅਰਿੰਗ ਵੀ ਸੱਜੇ ਪਾਸੇ ਹੀ ਰਿਹਾ। ਹੁਣ ਉਸ ਸਮੇਂ ਭਾਰਤ ਬਰਤਾਨੀਆ ਦਾ ਗੁਲਾਮ ਸੀ, ਇਸ ਲਈ ਇੱਥੇ ਵੀ ਸਟੀਅਰਿੰਗ ਸੱਜੇ ਪਾਸੇ ਹੀ ਰਿਹਾ। ਆਜ਼ਾਦੀ ਤੋਂ ਬਾਅਦ ਭਾਰਤ ਵਿੱਚ ਬਹੁਤ ਕੁਝ ਬਦਲਿਆ, ਪਰ ਸਟੀਅਰਿੰਗ ਦੀ ਥਾਂ ਨਹੀਂ ਬਦਲੀ। ਇਸ ਮੁੱਦੇ 'ਤੇ ਕਈ ਵਾਰ ਖੋਜ ਕੀਤੀ ਗਈ ਅਤੇ ਮਾਹਿਰਾਂ ਦੀ ਰਾਏ ਵੀ ਲਈ ਗਈ। ਇਸ ਬਾਰੇ 1969 ਵਿੱਚ ਇੱਕ ਰਿਪੋਰਟ ਵੀ ਆਈ ਸੀ। ਇਸ ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਸੀ ਕਿ ਖੱਬੇ ਪਾਸੇ ਚੱਲਣ ਵਾਲੀ ਟ੍ਰੈਫਿਕ ਸੱਜੇ ਪਾਸੇ ਚੱਲਣ ਵਾਲੀ ਟ੍ਰੈਫਿਕ ਦੇ ਮੁਕਾਬਲੇ ਘੱਟ ਦੁਰਘਟਨਾਵਾਂ ਹੁੰਦੀਆਂ ਹਨ। ਇਸ ਦਾ ਮੁੱਖ ਕਾਰਨ ਇਹ ਹੈ ਕਿ ਜਦੋਂ ਡਰਾਈਵਰ ਦੀ ਸੀਟ ਸੱਜੇ ਪਾਸੇ ਹੁੰਦੀ ਹੈ ਤਾਂ ਗੱਡੀ ਚਲਾਉਂਦੇ ਸਮੇਂ ਉਸ ਦੀ ਨਜ਼ਰ ਪੂਰੀ ਸੜਕ 'ਤੇ ਰਹਿੰਦੀ ਹੈ। ਅਜਿਹੇ 'ਚ ਹਾਦਸੇ ਦਾ ਖਤਰਾ ਘੱਟ ਹੋ ਜਾਂਦਾ ਹੈ। ਇਸ ਲਈ ਭਾਰਤ ਵਿੱਚ ਗੱਡੀਆਂ ਦੇ ਸਟੀਅਰਿੰਗ ਸੱਜੇ ਪਾਸੇ ਹੁੰਦੇ ਹਨ।